Khalsa aid ਦਾ ਸਾਲ 2024 ਦੇ ਪੰਜਾਬ ਵਿਚਲੇ ਵੱਡੇ ਪ੍ਰੋਜੈਕਟਾਂ ਵਿੱਚੋਂ ਇੱਕ ਬੜਾ ਹੀ ਖਾਸ ਪ੍ਰੋਜੈਕਟ ਰਿਹਾ ਹੈ, ਮੁੜ ਵਸੇਬਾ ਪ੍ਰੋਜੈਕਟ। ਇਸ ਪ੍ਰੋਜੈਕਟ ਅਧੀਨ khalsa aid ਨੇ ਪੰਜਾਬ ਅੰਦਰ ਆਏ ਹੜ੍ਹਾਂ ਨਾਲ ਨੁਕਸਾਨੀਆਂ ਗਈਆਂ ਜ਼ਮੀਨਾਂ ਵਿੱਚੋਂ 5 ਤੋਂ 6 ਫੁੱਟ ਦੇ ਕਰੀਬ ਰੇਤਾ ਚੁੱਕ ਕੇ ਉਹਨਾਂ ਨੂੰ ਵਾਹੀਯੋਗ ਬਣਾਇਆ ਅਤੇ ਸੈਂਕੜੇ ਲੋੜਵੰਦ ਕਿਸਾਨਾਂ ਦਾ ਮੁੜ ਵਸੇਬਾ ਕਰਵਾਇਆ। ਇਸ ਸੇਵਾ ਅਧੀਨ ਪੰਜਾਬ ਦੇ 9 ਪਿੰਡਾਂ ਦੇ 250 ਤੋਂ ਜ਼ਿਆਦਾ ਕਿਸਾਨਾਂ ਦੀ 1150 ਏਕੜ ਦੇ ਕਰੀਬ ਜ਼ਮੀਨ ਪੱਧਰੀ ਕੀਤੀ ਗਈ। ਇੱਥੇ ਹੀ 300 ਏਕੜ ਦੇ ਲਾਗੇ ਜ਼ਮੀਨ ਵਿੱਚੋਂ 100 ਤੋਂ ਵਧੇਰੇ ਕਿਸਾਨਾਂ ਨੂੰ ਮੱਕੀ ਦਾ ਬੀਜ ਵੰਡ ਕੇ ਬਿਜਾਈ ਕਰਵਾਈ ਗਈ। 175 ਏਕੜ ਜ਼ਮੀਨ ਵਿੱਚ 100 ਦੇ ਕਰੀਬ ਲੋੜਵੰਦ ਕਿਸਾਨਾਂ ਨੂੰ ਕਣਕ ਦਾ ਬੀਜ ਵੰਡ ਕੇ ਬਿਜਾਈ ਕਰਵਾਈ ਗਈ। ਇੱਥੇ ਹੀ khalsa aid ਵੱਲੋਂ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਅਤੇ ਤਰਨਤਾਰਨ ਸਾਹਿਬ ਵਿੱਚੋਂ ਲੰਘਦੇ ਬਿਆਸ ਦਰਿਆ ਦੇ ਦੋਹਾਂ ਪਾਸੇ 42 ਕਿਲੋਮੀਟਰ ਦੇ ਕਰੀਬ ਲੰਬਾ ਬੰਨ੍ਹ ਮਜ਼ਬੂਤ ਕੀਤਾ ਗਿਆ, ਜਿਸ ਦੇ ਸਿੱਟੇ ਵਜੋਂ ਹੀ ਇਸ ਵਰੇ ਇਸ ਇਲਾਕੇ ਵਿੱਚ ਹੜ੍ਹਾਂ ਦੀ ਮਾਰ ਹੇਠ ਆਉਣ ਤੋਂ ਬਚਾਅ ਹੋ ਸਕਿਆ ਹੈ। ਅੱਗੋਂ ਤੋਂ ਇੱਥੇ ਹੜ੍ਹਾਂ ਦੀ ਸਥਿਤੀ ਨਾ ਪੈਦਾ ਹੋ ਸਕੇ ਤਾਂ khalsa aid ਵੱਲੋਂ ਇਸੇ ਬੰਨ੍ਹ ਉੱਤੇ ਹਜ਼ਾਰਾਂ ਦੀ ਗਿਣਤੀ ਵਿੱਚ ਫਲਦਾਰ ਅਤੇ ਪੰਜਾਬ ਦੇ ਵਿਰਾਸਤੀ ਰੁੱਖਾਂ ਦੇ ਬੂਟੇ ਵੀ ਲਾਏ ਗਏ ਨੇ, ਤਾਂ ਜੋ ਰੁੱਖ ਬਣਨ ਉੱਤੇ ਬੰਨਾਂ ਦੀ ਮਜ਼ਬੂਤੀ ਹੋਰ ਵੱਧ ਸਕੇ। ਇਸ ਤੋਂ ਇਲਾਵਾ ਪਟਿਆਲਾ ਜ਼ਿਲ੍ਹੇ ਦੇ ਆਖਰੀ ਪਿੰਡ ਉਲਟਪੁਰ ਵਿਖੇ ਵੀ 10 ਕਿਲੋਮੀਟਰ ਲੰਬਾ ਬੰਨ੍ਹ ਮਜ਼ਬੂਤ ਕੀਤਾ ਗਿਆ। ਇਹ ਸਾਰੀਆਂ ਸੇਵਾਵਾਂ ਸੰਗਤ ਦੇ ਦਿੱਤੇ ਦਸਵੰਧ ਨਾਲ ਹੀ ਸੰਭਵ ਹੋ ਸਕੀਆਂ ਨੇ। khalsa aid ਦੀ ਪੂਰੀ ਟੀਮ ਦੁਨੀਆ ਅੰਦਰ ਵਸਦੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੀ ਹੈ ਅਤੇ ਆਉਣ ਵਾਲੇ ਵਰੇ 2025 ਦੀਆਂ ਸ਼ੁਭ ਕਾਮਨਾ ਦਿੰਦਿਆਂ ਸਭ ਦੀ ਤੰਦਰੁਸਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਕਰਦੀ ਹੈ।